ਗੱਲ ਸੁਣੋ ਸਾਡੀ, ਆਪ ਆਏ, ਅਸੀਂ ਅੰਦਰ ਗਏ, ਸਾਨੂੰ ਕਹਿੰਦਾ ਗੈਟ ਆਊਟ, ਬਾਹਰ ਹੋ। ਦਫ਼ਤਰ ਕਿਹਦਾ?
ਦਫ਼ਤਰ ਸਾਡਾ।
ਹਾਈ ਕੋਰਟ ਰਿਟ ਪਾ ਕੇ ਇਹਨੂੰ ਉੱਥੇ ਸਵਾਲ ਪੁੱਛਾਂਗਾ ਇਹਦਾ।
ਤੁਹਾਡੀ ਇਨਕੁਆਰੀ
ਇਹ ਜ਼ਿੰਮੇਵਾਰ ਬੰਦੇ ਨੂੰ ਕਹਿੰਦਾ ਗੈਟ ਆਊਟ, ਬਾਹਰ ਹੋ ਜਾ, ਇਹਦਾ ਕੀ ਮਤਲਬ ਹੈ?
ਨਹੀਂ, ਏਦਾਂ ਕਿੱਦਾਂ ਬੋਲ?
ਇੱਥੇ ਬੀਜੇਪੀ ਤੇ ਮੇਰੇ ਕੋਲ ਤਾਂ ਆਪਣਾ ਬੰਦਾ ਸੱਤ ਅੱਠ ਸੌ ਬੰਦਾ
ਨਹੀਂ ਨਹੀਂ, ਗੱਲ ਨਹੀਂ ਏਦਾਂ ਹੋਣੀ। ਬੰਦੇ ਸਾਡੇ
ਤੁਹਾਡੀ ਜਿਹੜੀ ਗੱਲ ਹੈ ਉਹ ਇਨਕੁਆਰੀ ਕਰਾ ਦੇਵਾਂਗੇ ਅਸੀਂ।
ਮੈਨੂੰ ਇੱਕ ਬੇਨਤੀ- ਮੈਨੂੰ ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੀ ਮੇਰੇ ਹੱਥ ਜੋੜ ਕੇ ਬੇਨਤੀ, ਧਿਆਨ ਨਾਲ ਸੁਣੋ।
ਆਹ ਤਾਂ ਤੁਹਾਡੇ ਆਹ ਕਿੱਥੇ ਲੈਟਰ ਕਿੱਥੇ ਨਹੀਂ, ਤੁਹਾਡਾ ਨਾਮ ਕੀ ਪਹਿਲਾਂ ਮੈਨੂੰ ਆਪਣਾ ਨਾਮ ਨਹੀਂ ਨਹੀਂ ਨਹੀਂ, ਮੈਨੂੰ ਆਪਣਾ ਨਾਮ
ਮੇਰਾ ਕਾਰਡ ਭੇਜਿਆ ਨਾ ਤੁਹਾਨੂੰ? ਕਾਰਡ ਕਿੰਨੇ ਕਾਰਡ ਟੇਬਲ ਤੇ ਪਿਆ
ਕਿਹੜੀ ਗੱਲ ਆ ਵੀ ਕਾਰਡ ਤੋਂ ਬੜਾ ਮੈਂ ਸਾਹਮਣੇ
ਮੇਰਾ ਨਾਮ ਮਹਿੰਦਰ ਸਿੰਘ ਬਲੇਰ, ਮੁੱਖ ਬੁਲਾਰਾ ਪੰਜਾਬ ਬੀਜੇਪੀ ਐਸਸੀ ਮੋਰਚਾ।
ਉਹ ਠੀਕ ਹੈ।
ਬਾਲਮੀਕ ਮਜਬੀ ਸਿੱਖ ਤੋਂ ਮੈਂ ਹੈਗਾ।
ਮੇਰੀ ਗੱਲ ਸੁਣੋ ਹੁਣ ਹੁਣ ਮੇਰੀ ਗੱਲ ਸੁਣੋ, ਤੁਹਾਡੇ ਬਿਨਾ ਉਹਦੇ ਤੇ ਕਰਤੇ ਮੈਂ ਨਾਲ ਹੀ ਭੇਜਤੀ ਆ, ਮਾਰਕ ਵੀ ਕਰਤੀ ਆ ਉੱਥੇ।
ਸਪੀਕਰ। ਤੁਸੀਂ ਕਰਤੀ, ਪਰ ਸਾਨੂੰ ਸਾਡੀ ਬੇਇੱਜ਼ਤੀ ਕਰਕੇ ਕੀਤੀ।
ਉਹ ਨਹੀਂ ਨਹੀਂ, ਇਹ ਬੇਇੱਜ਼ਤੀ ਤਾਂ ਦੇਖੋ ਇਹ ਆਪਣੀ ਠੀਕ ਹੈ ਨਾ?
ਅਸੀਂ ਬੇਇੱਜ਼ਤੀ ਕਰਾਉਣ ਵਾਸਤੇ ਰੱਖਿਆ ਬੇਇੱਜ਼ਤੀ ਕਰਾਉਣ ਵਾਸਤੇ ਥੋੜੋ ਅਸੀਂ ਇੱਥੇ।
ਹੈ ਜੀ। ਨਹੀਂ, ਬੇਇੱਜ਼ਤੀ ਫਿਰ ਅਫਸਰਾਂ ਦੀ ਵੀ ਨਾ ਨਾ ਕਰੋ ਤੁਸੀਂ।
ਅਫਸਰਾਂ ਦੀ ਦੱਸੋ, ਦੱਸੋ ਪਬਲਿਕ ਬੈਠੀ ਤੁਹਾਡੀ ਬੇਇੱਜ਼ਤੀ ਹੋਈ, ਦੱਸੋ।
ਜੇ ਮੈਂ-
ਅੰਦਰ ਕੀ
ਅਫਵਾਹ ਆ।
ਨਹੀਂ ਨਹੀਂ, ਜੇ ਮੈਂ ਬਾਹਰ ਆ ਤੁਹਾਡੇ ਕਹੇ ਤੇ
ਤੁਹਾਨੂੰ ਬਾਹਰ ਸਰਜਨ ਮਰ ਗਿਆ, ਭਾਬੀ ਰੰਡੀ ਕਰ ਗਿਆ, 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 ਸਰਜਨ ਮਰ ਗਿਆ।
ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਸਾਹਿਲ ਜੀ।
ਸਾਗਰ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਝੁੱਗੀਆਂ ਕਲਾਮ ਤੋਂ।
ਠੀਕ ਹੈ ਜੀ, ਤੇ ਅੱਜ ਤੁਸੀਂ ਸਿਵਲ ਹਸਪਤਾਲ ਦੇ ਬਾਹਰ ਧਰਨਾ ਲਾ ਰਹੇ ਹੋ, ਕੀ ਕਾਰਨ ਹੋਇਆ?
ਕਾਰਨ ਸਰ ਇਹੀ ਹੈ ਕਿ ਇਹਨਾਂ ਨੇ ਮੇਰੇ ਪਾਪਾ ਦਾ ਇੱਥੇ ਪਿੰਡ ਲੜਾਈ ਹੋਈ ਸੀ ਸਾਡੀ ਤੇ ਇੱਥੇ ਮੈਡੀਕਲ ਨਹੀਂ ਚੰਗੀ ਤਰ੍ਹਾਂ ਕੀਤਾ ਇਹਨਾਂ ਨੇ, ਪ੍ਰੋਪਰ ਇਲਾਜ ਨਹੀਂ ਕੀਤਾ।
ਠੀਕ ਹੈ। ਲੜਾਈ ਕਿਸ ਦਿਨ ਹੋਈ? ਕਿੰਨੇ ਦਿਨ ਹੋਏ ਲੜਾਈ ਨੂੰ?
ਇਹ ਕੱਲ ਹੀ ਹੋਈ ਹੈ ਲੜਾਈ।
ਤੇ ਲੜਾਈ ਦਾ ਜਿਹੜਾ ਦੂਜੀ ਪਾਰਟੀ ਕਿੱਥੇ ਦੀ ਸੀ?
ਉਹ ਵੀ ਉੱਥੇ ਸੀ। ਸੱਟਾਂ ਨਹੀਂ ਲਿਖੀਆਂ ਉਹਨਾਂ ਨੇ ਸਾਡੀਆਂ।
ਅੱਛਾ।
ਕੁਛ ਨਹੀਂ ਲਿਖਿਆ, ਨਾ ਕੋਈ ਐਕਸਰਾ ਲਿਖਿਆ, ਨਾ ਕੋਈ ਮੈਡੀਕਲ ਲਿਖਿਆ, ਬਸ
ਕਿਉਂ ਤਾਂ ਤੁਸੀਂ ਕੀ ਸਮਝਦੇ, ਕਿਉਂ ਨਹੀਂ ਲਿਖਿਆ ਇਹਨਾਂ ਨੇ?
ਹਾਂਜੀ।
ਕੀ ਕਾਰਨ ਆ ਜਿਹੜਾ ਇਹਨਾਂ ਨੇ ਨਹੀਂ ਕੀਤਾ ਦਾ ਆਪਣਾ ਡਿਊਟੀ?
ਕੁਛ ਵੀ ਨਹੀਂ ਕੀਤਾ ਸਾਨੂੰ, ਮੈਡੀਕਲ ਸਾਡਾ ਕੀਤਾ ਨੀ। ਇਹਨਾਂ ਨੂੰ ਪ੍ਰੈਸ਼ਰ ਵਾ ਕੋਈ ਉੱਪਰੋਂ, ਰਲੇ ਹੋਏ ਸਾਰੇ ਇਹ।
ਠੀਕ ਹੈ।
ਕੋਈ ਇਲਾਜ ਨਹੀਂ ਕਰਦੇ ਪਏ।
ਤੇ ਦੂਜਾ ਜਿਹੜਾ ਦੂਜੀ ਪਾਰਟੀ ਵੀ ਇੱਥੇ ਦਾਖਲ ਆ?
ਹਾਂਜੀ, ਉਹ ਵੀ ਦਾਖਲ ਹੋਈ, ਉਹਨਾਂ ਦਾ ਸ਼ਾਇਦ ਪ੍ਰੈਸ਼ਰ ਹੋਵੇ।
ਠੀਕ ਆ।
ਸ਼ਾਇਦ ਨਹੀਂ ਹੈਗਾ ਆ।
ਹਾਂ, ਉਹਨਾਂ ਦੇ ਸੱਟਾਂ ਵੀ ਲੱਗੀਆਂ।
ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਅਸੀਂ ਇਹੀ ਮੰਗ ਰੱਖਦੇ ਹਾਂ ਕਿ ਸਾਡਾ ਵੀ ਇਲਾਜ ਦੁਬਾਰਾ ਕੀਤਾ ਜਾਵੇ।
ਦੁਬਾਰਾ ਨਹੀਂ ਕੀਤਾ, ਮੈਂ
ਮੈਡੀਕਲ ਬੋਰਡ ਬਿਠਾਇਆ ਜਾਵੇ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਂ ਤੁਹਾਡਾ?
ਮਹਿੰਦਰ ਸਿੰਘ ਬਲੇਰ, ਮੁੱਖ ਬੁਲਾਰਾ ਪੰਜਾਬ ਐਸਸੀ ਮੋਰਚਾ ਬੀਜੇਪੀ। ਅਸੀਂ ਅੱਜ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਸਿਵਲ ਸਰਜਨ ਸਾਹਿਬ ਨੂੰ ਮਿਲਣ ਆਏ ਸੀ।
ਔਰ ਸਮੇਤ ਪੰਚਾਇਤ ਇੱਥੇ ਇੱਕ ਬੰਦਾ ਦਾਖਲ ਆ ਨਾ ਕੀ ਉਹਦਾ?
ਲੁਭਾਇਆ।
ਲਭਾਇਆ ਜੀ।
ਕਿਹੜੇ ਪਿੰਡ ਤੋਂ ਨੇ?
ਝੁੱਗੀਆਂ ਕਲਾਂ ਤੋਂ, ਝੁੱਗੀਆਂ ਕਲਾਂ ਤੋਂ ਇਹ ਬੰਦਾ, ਉਹਦੀ ਕੁੱਟਮਾਰ ਬਹੁਤ ਹੋਈ, ਸਰਕਾਰੀ ਮੁਲਾਜ਼ਮਾਂ ਦੇ ਵਿੱਚ ਹੋਈ, ਸੈਕਟਰੀ ਦੇ ਸਾਹਮਣੇ ਹੋਈ। ਉਹ ਬੰਦਾ ਸ਼ਾਮੀ ਛੇ ਵਜੇ ਦਾਖਲ ਸੀ। ਉਹਨਾਂ ਬੰਦਿਆਂ ਨੇ ਪ੍ਰੈਸ਼ਰ ਪਵਾ ਕੇ ਪ੍ਰੋਪਰ ਬੰਦੇ ਦਾ ਮੈਡੀਕਲ ਨਹੀਂ ਕੀਤਾ, ਪ੍ਰੋਪਰ ਬੰਦੇ ਦੀਆਂ ਸੱਟਾਂ ਨਹੀਂ ਲਿਖੀਆਂ, ਪ੍ਰੋਪਰ ਬੰਦੇ ਦੀ ਐਕਸਰਾ ਨਹੀਂ ਲਿਖਿਆ। ਔਰ ਅਸੀਂ ਇੱਥੇ ਆਏ ਹਾਂ ਸਿਵਲ ਸਰਜਨ ਦੇ ਕੋਲ ਔਰ ਬਹੁਤ ਹੀ ਸਿਆਣੇ ਬੰਦੇ ਔਰ ਝੁੱਗੀਆਂ ਕਲਾਂ ਦੀ ਮੌਕੇ ਦੀ ਪੰਚਾਇਤ, ਝੁੱਗੀਆਂ ਕਲਾਂ
ਝੁੱਗੀਆਂ ਗੁਲਾਮ ਹੈ ਜੀ, ਗੁਲਾਮ
ਗੁਲਾਮ।
ਉਹ ਸਿਵਲ ਸਰਜਨ ਦਾ ਬੀਪੀ ਪਹਿਲਾਂ ਹੀ ਹਾਈ। ਇਹਦਾ ਕੰਮ ਆ ਜਦੋਂ ਮੈਂ ਜ਼ਿੰਮੇਵਾਰ ਇੱਕ ਕਦਮ ਅੰਦਰ ਇੱਕ ਕਦਮ ਮੇਰਾ ਬਾਹਰ। ਦੇਖੋ ਜੀ ਬੋਲੀ ਦੱਸੋ। ਮੈਂ ਕਿਹਾ ਜੀ ਬਹਿ ਜਾਈਏ। ਜਦੋਂ ਮੈਂ ਕਿਹਾ ਜੀ ਬਹਿ ਜਾਈਏ ਫੇਰ ਹੀ ਦੱਸਾਂਗੇ, ਕਹਿੰਦਾ ਬੈਠੋ। ਬੈਠੋ ਤੋਂ ਬਾਅਦ ਅਸੀਂ ਆਪਣੀ ਗੱਲ ਦੱਸੀ ਵੀ ਅਸੀਂ ਬੋਰਡ ਬਣਾਉਣਾ ਆ ਔਰ ਡਾਕਟਰ ਨੇ ਸਾਰੀ ਪੰਚਾਇਤ ਨੂੰ ਦਬਕੇ ਮਾਰੇ ਔਰ ਮੈਂ ਮੋਹਤਵਾਰ ਮੈਨੂੰ ਦਬਕੇ ਮਾਰੇ, ਬਾਹਰ ਨਿਕਲ।
ਕਾਰਨ ਕਿਉਂ ਜੀ?
ਕਾਰਨ ਇਹਨਾਂ ਦੇ ਉੱਤੇ ਪ੍ਰੈਸ਼ਰ ਆ, ਕਿਉਂਕਿ ਜਿਹੜਾ ਬੰਦਾ ਸਾਡਾ ਦਾਖਲ ਉਹਨੂੰ ਸਿਵਲ ਸਰਜਨ ਤੱਕ ਪੂਰੀ ਪਾਵਰ ਦਾ ਇਹਨੂੰ ਮਿਲੀ ਹੋਈ ਆ, ਕਿਉਂਕਿ ਅਸੀਂ ਉਹਦਾ ਦੁਬਾਰਾ ਕਾਨੂੰਨੀ ਕਾਰਵਾਈ ਤ- ਮੈਂ ਬੋਰਡ ਬਿਠਾਉਣਾ ਚਾਹੁੰਦੇ ਆ, ਡਾਕਟਰ ਬਿਠਾਉਣਾ ਨਹੀਂ ਚਾਹੁੰਦਾ, ਕਿਉਂਕਿ ਸਾਨੂੰ ਡਾਕਟਰ ਨੇ ਧਰਨਾ ਲਾਉਣ ਦਾ ਮਜਬੂਰ ਕਰਤਾ। ਅਸੀਂ ਡਾਕਟਰ ਨੂੰ ਤੁਹਾਡੇ ਮਾਧਿਅਮ ਰਾਹੀਂ ਦਸ ਪੰਦਰਾਂ ਮਿੰਟ ਦੇਣੇ ਆ ਤੇ ਨਹੀਂ ਤਾਂ ਅਸੀਂ ਰੋਡ ਦੇ ਵਿੱਚ ਹਾਈਵੇ ਕਰਕੇ ਰੋਕ ਕੇ ਬੈਠਾਂਗੇ। ਜਦ ਬਾਹਰ ਆ ਕੇ ਸਾਡੇ ਨਾਲ ਇੱਥੇ ਗੱਲ ਕਰੇ ਡਾਕਟਰ, ਜੇ ਨਹੀਂ ਗੱਲ ਕਰਨੀ ਤਾਂ ਅਸੀਂ ਇੱਥੇ ਬਾਹਰ ਗੇਟ ਦੇ ਵਿੱਚ ਬੈਠਾਂਗੇ। ਔਰ ਇਹ ਕਹਿੰਦਾ ਸੁਣਨੀ ਨਹੀਂ। ਮੈਂ ਦੱਸਣਾ ਚਾਹੁੰਦਾ, ਪਹਿਲਾਂ ਵੀ ਥੋੜੇ ਦਿਨ ਹੋ ਗਏ ਡਾਕਟਰ ਨੇ ਐਫ ਆਰ ਕਰਤੀ, ਸੱਟਾਂ ਭਰੀਆਂ ਹੀ ਨਹੀਂ। ਉਹ ਵੀ ਮੈਂ ਇੱਥੇ ਫੇਰ ਮੇਰੀਆਂ ਮਿੰਨਤਾਂ ਕਰਨ, ਮੀਡੀਆ ਨਾ ਸੱਦੀ, ਔਰ ਪੰਦਰਾਂ ਦਿਨ ਬਾਅਦ ਉਹਦੀ ਇਹਨਾਂ ਨੇ ਫਿਰ ਐਫ ਆਰ ਦੁਬਾਰਾ ਬਣਾਈ, ਉਹਦੀ ਕਾਪੀ ਮੇਰੇ ਕੋਲ ਮੌਜੂਦ ਹੈ।
ਉਹਦੀ ਕਾਪੀ ਮੇਰੇ ਕੋਲ ਮੌਜੂਦ ਹੈ। ਇੱਥੇ ਕੁੱਤੀ ਚੋਰਾਂ ਚ ਰਲੀ ਹੋਈ ਆ। ਇੱਥੇ ਧੱਕੇ ਸ਼ਾਹੀ ਗਰੀਬਾਂ ਨਾਲ ਹੁੰਦੀ ਆ। ਡਾਕਟਰ ਗੱਲ ਸੁਣਨ ਨੂੰ ਤਿਆਰ ਨਹੀਂ, ਸਿਵਲ ਸਰਜਨ ਤਿਆਰ ਨਹੀਂ। ਇਹਨੂੰ ਦੱਸਦਿਆਂ ਯਾਦ ਰੱਖ, ਤੇਰੇ ਤੋਂ ਉੱਪਰ ਵੀ ਬਹੁਤ ਬੰਦੇ ਬੈਠੇ ਆ। ਹਾਈ ਕੋਰਟ 'ਚ ਰਿਟ ਪਾ ਕੇ ਤੈਨੂੰ ਏਦਾਂ ਦਾ ਘੜੀਸਾਂਗਾ ਜਿਹੜਾ ਯਾਦ ਕਰਾਂਗਾ। ਔਰ ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਡਾਕਟਰ ਸਾਹਿਬ, ਢਾਈ ਲੱਖ ਰੁਪਈਆ ਤੇਰੀ ਡੇਢ ਲੱਖ ਤਨਖਾਹ ਹੋਣੀ ਆ। ਤੇਰਾ ਕੰਮ ਹੈ ਪਬਲਿਕ ਦਾ, ਪਬਲਿਕ ਦੀ ਗੱਲ ਸੁਣਨ ਵਾਸਤੇ ਔਰ ਪਬਲਿਕ ਨੂੰ ਦੇਖਣ ਵਾਸਤੇ ਤੈਨੂੰ ਬਿਠਾਇਆ, ਲੋਕਾਂ ਨਾਲ ਲੜਨ ਵਾਸਤੇ ਨਹੀਂ ਬਿਠਾਇਆ। ਦਫ਼ਤਰ ਤੇਰਾ ਨਹੀਂ ਹੈ ਇਹ, ਜਿਹਦੇ ਤੋਂ ਕਹਿੰਦਾ ਬਾਹਰ ਚਲ ਜਾਓ। ਇਹ ਦਫ਼ਤਰ ਪਬਲਿਕ ਦਾ, ਪਬਲਿਕ ਨੇ ਤੇਰੇ ਕੋਲ ਆਉਣਾ, ਦੁੱਖ ਰੋਣਾ ਹੈ, ਤੇਰਾ ਕੰਮ ਹੈ, ਤੇਰੀ ਡਿਊਟੀ ਆ। ਜੈ ਭੀਮ, ਜੈ ਭਾਰਤ।